ਸਰ 13 ਮਾਰਚ ਵਾਲੇ ਦਿਨ ਸਾਰੇ ਪੰਜਾਬ ਨੇ ਇੱਕ ਬਹੁਤ ਦਰਦਨਾਕ ਘਟਨਾ ਸਾਰਿਆਂ ਦੇ ਨੋਟਿਸ ਚ ਆਈ ਜਿਹੜੀ ਪੰਜਾਬ ਦੀ ਸ਼ਾਨ ਹੈ ਸਰ ਜੈ ਜਵਾਨ ਤੇ ਜੈ ਕਸਾ ਇੱਕ ਸਰਵਿੰਗ ਇੰਡੀਅਨ ਆਰਮੀ ਦਾ ਸਿੱਖ ਅਫਸਰ ਜਿਹੜਾ ਛੁੱਟੀ ਤੇ ਆਇਆ ਸੀ ਰਾਤ ਲੇਟ ਪਹੁੰਚਿਆ ਦਿੱਲੀ ਤੋਂ ਇੱਕ ਬਹੁਤ ਹੀ ਸੈਂਸਿਟਿਵ ਪੋਜੀਸ਼ਨ ਦੇ ਵਿੱਚ ਵਨ ਆਫ ਠੀਕ ਏਜੰਸੀਜ਼ ਦੇ ਵਿੱਚੋਂ ਲੱਗਿਆ ਜੀ ਦਿੱਲੀ ਦੇ ਵਿੱਚ ਤੂੰ ਆਪਣੇ ਬੇਟੇ ਨੂੰ ਨਾਲ ਲੈ ਕੇ ਸਾਡੇ ਹੈਲਥ ਮਿਨਿਸਟਰ ਸਾਹਿਬ ਦੇ ਸ਼ਹਿਰ ਇਹਨਾਂ ਦੇ ਮੈਡੀਕਲ ਕਾਲਜ ਦੇ ਸਾਹਮਣੇ ਹੀ ਰਾਤ ਖਾਣਾ ਖਾਣ ਗਿਆ ਸੀ ਉਸ ਟਾਈਮ ਰਾਤ ਜੋ ਪਤਾ ਲੱਗਿਆ ਸਾਰੇ ਪ੍ਰੈਸ ਬਿਆਨਾਂ ਤੋਂ ਉਹਨਾਂ ਦੀ ਵਾਈਫ ਤੋਂ ਇਹਨਾਂ ਦਾ ਨਾਮ ਹੈ ਕਰਨਲ ਪੀ ਐਸ ਬਾਟ ਤੋਂ ਉਹਨਾਂ ਦੀ ਵਾਈਫ ਨੇ ਗੱਲ ਸਾਹਮਣੇ ਲੈ ਕੇ ਆਂਦੀ ਕਿ ਰਾਤ ਦੇ ਵਕਤ ਕੁਝ ਚੰਦ ਪੁਲਿਸ ਅਫਸਰ ਸੇਵਲਨ ਕਪੜਿਆਂ ਦੇ ਵਿੱਚ ਕੁ ਤਕਰੀਬਨ 12 13 ਉਹਨਾਂ ਦੀ ਸਪੀਕਰ ਸਭ ਗਿਣਤੀ ਸੀ ਜੀ ਪ੍ਰਾਈਵੇਟ ਵਾਹिकल्स ਦੇ ਵਿੱਚ ਪਹੁੰਚਦੇ ਨੇ ਪਹਿਲੇ ਪਾਰਕਿੰਗ ਤੋਂ ਰੌਲਾ ਪੈਂਦਾ ਤੁਸੀਂ ਗੱਡੀ ਗਲ ਜਗ੍ਹਾ ਪਾਰਕ ਕੀਤੀ ਤੇ ਉਹਨੇ ਕਹਿ ਜੀ ਤੁਸੀਂ ਪਤਾ ਕਰਾ ਲਓ ਇਟ ਇਜ਼ ਰਾਈਟਲੀ ਪਾਰਕਡ ਚਲੋ ਉਸ ਤੋਂ ਬਾਅਦ ਇਹਨਾਂ ਦੀ ਆਪਸ ਚ ਬਹਿ ਸ਼ੁਰੂ ਹੋ ਜਾਂਦੀ ਹੈ ਬਹਿਸ ਦੇ ਵਿੱਚ ਉਹਨਾਂ ਨੇ ਦਸਤਾਰ ਵੀ ਉਤਾਰੀ ਹੈ ਕੁਟਿਆ ਮਾਰਿਆ ਵੀ ਹੈ ਕਰਨਲ ਸਾਹਿਬ ਨੂੰ ਜਦੋਂ ਹੀ ਕੰਮ ਚੱਲ ਰਿਹਾ ਸੀ ਉਹਨਾਂ ਨੇ ਆਪਣਾ ਆਈਡੈਂਟੀਟੀ ਕਾਰਡ ਕੱਢ ਕੇ ਵਿਖਾਇਆ ਕਿ ਆਈ ਐਮ ਅ ਸਰਵਿੰਗ ਕਰਨਲ ਆਫ ਦਿ ਇੰਡੀਅਨ ਆਰਮੀ ਉਸ ਦੇ ਬਾਵਜੂਦ ਵੀ ਉਹ ਰੁਕੇ ਨਹੀਂ ਤੇ ਫਿਰ ਬੇਟੇ ਨੇ ਆਪਣੇ ਬਾਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਦੋਨੋਂ سنگੀਨ ਸੱਟਾਂ ਵੱਜੀਆਂ ਸੀ ਮਿਲਟਰੀ ਹਸਪੀਟਲ ਚ ਰਹੇ ਇਹ ਸਰ ਇਕੁਇਵਲੈਂਟ ਕੇਸ ਹੈ ਦੋਨੋਂ ਸਿਮਿਲਰ ਕੇਸਿਸ ਨੇ 1992 ਦੇ ਚੰਡੀਗੜ੍ਹ ਦੇ ਵਿੱਚ ਵੀ ਇੱਕ ਬਹੁਤ ਹੀ ਇਸੇ ਕਿਸਮ ਦਾ ਹੌਟ ਹੈੱਡਿਡ ਪੁਲਿਸ ਅਫਸਰ ਲੱਗਾ ਸੀ ਉਸ ਟਾਈਮ ਤੇ ਇੱਕ ਲੈਫਟ ਹੈਂਡ ਕਰਨਲ ਜਿਹੜੇ ਛੁੱਟੀ ਆਏ ਸੀ ਉਹਨਾਂ ਨੂੰ ਵੀ ਐ ਕੁੱਟਮਾਰ ਕੀਤੀ ਤਾਂ ਉਦੋਂ ਜੁਆਇੰਟ ਇੱਕ ਜਿਹੜੇ ਸਾਡੇ ਗਵਰਨਰ ਸਨ ਸੁਰਿੰਦਰਨਾਥ ਜੀ ਲੇਟ ਸੁਰਿੰਦਰਨਾਥ ਜੀ ਉਹਨਾਂ ਨੂੰ ਜਦੋਂ ਆਮੀ ਇੱਥੇ ਵੈਸਟਰਨ ਕਮਾਂਡ ਦੇ ਚੀਫ ਨੇ ਜਨਰਲ ਜੋਸ਼ੀ ਨੇ ਇਹ ਗੱਲ ਕਹੀ ਕਿ ਬੜੀਏ ਮਾੜੀ ਗੱਲ ਹੈ देयर ਊਡ ਬੀ ਮੇਜਰ ਰੈਪਕੂਕੇਸ਼ਨਸ ਬੀਟਵੀਨ ਦੀ ਪੁਲਿਸ ਐਂਡ ਦੀ ਆਰਮਡ ਫੋਰਸਸ ਉਹਨਾਂ ਨੇ ਇੱਕ ਜੁਆਇੰਟ ਇਨਕੁਆਇਰੀ ਲਾ ਦਿੱਤੀ ਇੱਕ ਬ੍ਰਿਗੇਡੀਅ ਲਗਾ ਦਿੱਤਾ ਇੱਕ ਡੀਆਈਜੀ ਪੰਜਾਬ ਦਾ ਲਗਾ ਦਿੱਤਾ ਉਹਨਾਂ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਜਦੋਂ ਉਹ ਐਸਐਸਪੀ ਦੇ ਖਿਲਾਫ ਇਹ ਪਾਇਆ ਗਿਆ ਕਿ ਇਸ ਆਦਮੀ ਨੇ ਉਹਨਾਂ ਦੇ ਨਾਲ ਮਾਲਟਰੀਟਮੈਂਟ ਕੀਤੀ ਕੁੱਟਿਆ ਮਾਰਿਆ ਤੋਂ ਹੀ ਹੀ ਵਾਸ ਅਲਟੀਮੇਟਲੀ ਸ਼ਿਫਟਡ ਆਊਟ ਆਫ ਚੰਡੀਗੜ੍ਹ ਟੂ ਹਿਸ ਪੇਰੈਂਟ ਕਾਉਂਟਰ ਪੰਜਾਬ ਦਾ ਸਾਰੇ ਨੂੰ ਪਹਿਲੇ ਇੱਥੇ ਮੈਂ ਸਮੁੱਚੇ ਪੰਜਾਬੀਆਂ ਵੱਲੋਂ ਸਰ ਮੰਗ ਕਰਾਂ ਇਸ ਇੱਕ ਸ਼ਰਮਨਾਕ ਘਟਨਾ ਨੇ ਜਿੱਥੇ ਪਹਿਲੇ ਪੰਜਾਬ ਪੁਲਿਸ ਦਾ ਕੋਈ ਚੰਗਾ ਲੋਕਾਂ ਦੇ ਵਿੱਚ ਇਹਦੇ ਬਾਰੇ ਵਿਊ ਹੈ ਨਹੀਂ ਸਾਰੇ ਹਿੰਦੁਸਤਾਨ ਦੇ ਵਿੱਚ ਸਾਡਾ ਸਿਰ ਨੀਵਾਂ ਕੀਤਾ ਮੇਰੀ ਗੁਜ਼ਾਰਿਸ਼ ਹੈ ਸਮੁੱਚਾ ਪੰਜਾਬ ਇਹ ਚੰਦ ਹੈ ਕਿ ਸਾਰਿਆਂ ਤੋਂ ਪਹਿਲੇ ਇਹੀ ਐਸਐਸਪੀ ਜਿਹਦਾ ਨਾਂ ਨਾਨਕ ਸਿੰਘ ਹੈ ਨਾਂ ਬਹੁਤ ਚੰਗਾ ਹੈ ਬਟ ਕੰਮ ਚੰਗੇ ਨਹੀਂ ਇਹ ਪਹਿਲੇ ਮਈ ਦੇ ਵਿੱਚ 2022 ਦੇ ਵਿੱਚ ਵੀ ਸਿਮਲਰ ਇਨਸੀਡੈਂਟ ਦੋ ਆਊਟਫਿਟਸ ਦੇ ਵਿੱਚ ਝਗੜਾ ਹੋਇਆ ਸੀ ਤੇ ਤੁਹਾਡੀ ਹੀ ਸਰਕਾਰ ਨੇ ਵਿਜੀਟਲੀ ਉਹਨੂੰ ਉਥੋਂ ਦੇ ਇੱਕ ਐਸਪੀ ਨੂੰ ਤੇ ਇੱਕ ਉਥੋਂ ਦੇ ਆਈਜੀ ਨੂੰ ਸ਼ਿਫਟ ਕਰ ਦਿੱਤਾ ਗਿਆ ਸੀ ਸਾਰੇ ਉਹਨਾਂ ਪਹਿਲੇ ਅਸੀਂ ਡਿਮਾਂਡ ਕਰਾਂਗੇ ਨਾਨਕ ਸਿੰਘ ਸ਼ੁੱਡ ਬੀ ਸ਼ਿਫਟਡ ਆਊਟ ਕਿਉਂਕਿ ਉਹਨੇ ਆਪਣੇ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਸਰ 12 13 ਜਿਹੜੇ ਜਿਹਦੇ ਵਿੱਚ ਤਿੰਨ ਕੇ ਚਾਰ ਇਨਸਪੈਕਟਰਸ ਹਨ ਮਾਫੀ ਵੀ ਬੰਗੀ ਉਹਦੀ ਵਾਈਫ ਉਹਨਾਂ ਦੀ ਵਾਈਫ ਦੇ ਕੋਲ ਬਕਾਇਦਾ ਤੋਂ ਵੀਡੀਓਜ਼ ਵੀ ਹੈ ਨੇ ਅੱਜ ਦੇ ਦਿਨ ਸਰ ਜ਼ੀਰੋ ਐਫ ਆਈ ਆਰ ਕਿਸੇ ਬੰਦੇ ਦਾ ਨਾ ਹੀ ਹੈ ਨਹੀਂ what does suspension mean and the ssp says we need 45 days 48 ਘੰਟਿਆਂ ਦਾ ਟਾਈਮ ਚਾਹੀਦਾ ਤੁਸੀਂ ਜੁਆਇੰਟਡ ਇਨਵੈਸਟੀਗੇਸ਼ਨ ਦੋ ਇਹ ਕਾਮੀਨ ਨੂੰ ਤੇ ਪੁਲਿਸ ਨੂੰ ਕਿਸੇ ਸੀਨੀਅਰ ਆਦਮੀ ਨੂੰ 48 ਘੰਟਿਆਂ ਦਾ ਟਾਈਮ ਦੋ ਤੇ ਸਾਡੀ ਮੰਗ on the floor of the house ਹੈ exemplary punishment ਇਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਪੁਲਿਸ ਵਾਸਤੇ ਕੰਮ ਕੀਤਾ ਬਿਨਾਂ ਵਰਦੀ ਤੋਂ ਆਂਦੇ ਨੇ ਸ਼ਰਾਬੀ ਹਾਲ ਚਾਹੁੰਦੇ ਨੇ ਇੱਕ ਸਿੱਖ ਮジョਰਿਟੀ ਸੂਬੇ ਦੇ ਵਿੱਚ ਜੇ ਕਿਸੇ ਸਿੱਖ ਅਫਸਰ ਦੀ ਇੱਥੇ ਹੀ ਦਸਤਾਰ ਸੇਫ ਨਹੀਂ ਅਸੀਂ ਬਾਕੀ ਸੁਪਿਆਂ ਚ ਕੀ ਅਸੀਂ ਗੱਲ ਕਰਾਂਗੇ ਜੀ ਸੋ ਵੀ ਇਮੀਡੀਏਟਲੀ ਬੇਰੀ ਰਿਕੁਐਸਟ ਹੈ ਜੇ ਜੁਆਇੰਟ ਇਹਨਾਂ ਦੇ ਵਿੱਚ ਇਨਵੈਸਟੀਗੇਸ਼ਨ ਨਹੀਂ ਹੋ ਸਕਦੀ ਤੇ ਚੀਫ ਮਿਨਿਸਟਰ ਸਾਹਿਬ ਆਪਣੇ ਵੱਲੋਂ ਆਨਰੇਬਲ ਚੀਫ ਜਸਟਿਸ ਨੂੰ ਲਿਖ ਕੇ ਕੱਲਣ ਜਾਂ ਤੇ ਸਰਵਿੰਗ ਕਿਸੇ ਜੱਜ ਕੋਲੋਂ ਜਾਂ ਰਿਟਾਇਰਡ ਜੱਜ ਦੇ ਕੋਲੋਂ ਟਾਈਮ ਫਾਊਂਡ ਕਰਕੇ ਮਿਨਿਮ ਇੱਕ ਮੈਕਸਿਮਮ ਹਫਤੇ ਦੇ ਵਿੱਚ ਇਹ ਰਿਪੋਰਟ ਆਏ ਤੇ ਇਹਨਾਂ ਅਫਸਰਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਏ ਅੰਦਰ ਹੋਣ ਤੇ ਇਹਨਾਂ ਨੂੰ برخਾਸ ਕੀਤਾ ਜਾਏ ਦੇ ਆਰ men in uniform ਇਹਨਾਂ ਨੇ ਕਾਇਦਾ ਤੇ ਕਾਨੂੰਨ ਸਰ ਲਾਗੂ ਕਰਨਾ ਸੋ ਦੇ ਆਰ ਬੀਹੇਵਿੰਗ ਮੋਰ ਲਾਈਕ ਐਨੀਮਲਸ ਸੋ ਇਸ ਗੱਲ ਕਾਰਨ ਅਸੀਂ ਉਮੀਦ ਕਰਾਂਗੇ ਸਰ ਤੁਹਾਡੇ ਤੋਂ ਕਿ ਉਹਦੀ ਕਸਟਡੀਅਨ ਆਫ ਦੀ ਹਾਊਸ ਵੀ ਆਰ ਆਲ ਵੈਲ ਮੀਨਿੰਗ ਪੰਜਾਬੀਸ ਸਾਡੀ ਗੁਜ਼ਾਰੇਸ਼ ਇਹ ਹੈ ਕਿ ਬਹੁਤ ਵੱਡੀ ਸੱਟ ਪਈ ਹੈ ਹਰ ਪਰਿਵਾਰ ਦਾ ਅੱਜ ਤੇ ਚਲੋ ਹੁਣ ਟ੍ਰੈਡੀਸ਼ਨ ਸਰ ਚੰਦੇ ਸਾਲਾਂ ਦੀ ਬੰਦ ਹੋਈ ਇਸ ਤੋਂ ਪਹਿਲੇ ਤੇ ਇਹ ਬਾਪ ਦੇ ਤਿੰਨ ਮੁੰਡੇ ਸੀ ਦੋ ਆਮੀ ਵਿੱਚ ਇੱਕ ਵਾਹੀ ਦਾ ਕੰਮ ਕਰਦਾ ਸੀ ਜੀ ਤੇ ਜੇ ਅਸੀਂ ਇਹ ਪੰਜਾਬ ਦੇ ਵਿੱਚ ਹੀ ਜਸਟਿਸ ਨਹੀਂ ਦੇ ਪਾਵਾਂਗੇ ਇਹਦਾ ਮੈਸੇਜ ਵਿਸ਼ੇਸ਼ ਤੌਰ ਤੇ ਤੁਹਾਡੀ ਗਵਰਨਮੈਂਟ ਵਾਸਤੇ ਬਹੁਤ ਮਾਦਾ ਹੋਏਗਾ ਸੋ ਮੇਰੀ ਮੰਗ ਹੈ ਇਮੀਡੀਏਟਲੀ ਇਹ ਕੰਮ ਕੀਤਾ ਜਾਏ ਸਮੁੱਚੇ ਪੰਜਾਬ ਦੀ ਮੰਗ ਹੈ ਬਹੁਤ-ਬਹੁਤ ਸ਼ੁਕਰੀਆ ਬਹੁਤ-ਬਹੁਤ ਤੁਹਾਡੀ ਬੇਰਬਾਦੀਸ ਥੈਂਕ ਯੂ